ਜਬਰ ਵਿਰੋਧੀ ਰੈਲੀ ਦੇ ਵਿੱਚ ਪੂਰੇ ਪੰਜਾਬ ਦੇ ਕੋਨੇ-ਕੋਨੇ ਤੋਂ ਪਹੁੰਚੇ ਭੈਣੋ ਤੇ ਭਰਾਵੋ, ਅੱਜ ਤੁਸੀਂ ਇਹ ਗੱਲ ਸਾਬਤ ਕਰਤੀ ਹੈ ਕਿ ਜਿੱਥੇ ਸਾਡੇ ਮੁਲਕ ਦੇ ਹਾਕਮ ਤੇ ਸਾਡੇ ਮੁਲਕ ਦੀ ਹਕੂਮਤ ਇਹ ਜ਼ਬਰ ਲੈ ਕੇ ਆਈ ਹੈ ਕਿ ਜਿਹੜੇ ਸੰਘਰਸ਼ੀ ਲੋਕ ਹੈ, ਜਥੇਬੰਦੀਆਂ ਦੇ ਰਾਹੀਂ ਆਪਦੇ ਹੱਕਾਂ ਦੀ ਲੜਾਈ ਲੜਦੇ ਐ, ਉਹਨਾਂ ਨੂੰ ਸ਼ਾਇਦ ਅਸੀਂ ਜ਼ਬਰ ਦੇ ਜ਼ੋਰ ਦਬਾ ਦਾਂਗੇ, ਉਹਨਾਂ ਦੀ ਜਿਹੜੀ ਆਵਾਜ਼ ਆ ਉਹ ਬੰਦ ਕਰ ਦਾਂਗੇ। ਪਰ ਉਹਨਾਂ ਹਾਕਮਾਂ ਦਾ ਅੱਜ ਭੁਲੇਖਾ ਕੱਢਿਆ ਜਾ ਚੁੱਕਿਆ ਹੈ ਕਿ ਇਹ ਭਰਮ ਹੈ ਸਾਨੂੰ, ਪਰ ਲੜਨ ਵਾਲੇ ਲੋਕ ਹੈ ਜਿਹੜੇ, ਉਹ ਜਾਣਦੇ ਨੇ ਕਿ ਇੱਥੇ ਦੋ ਜਮਾਤਾਂ ਨੇ, ਜਮਾਤਾਂ ਦੀ ਲੜਾਈ ਹੈ। ਇੱਕ ਪਾਸੇ ਜੰਗੀਰਦਾਰ, ਸਰਮਾਏਦਾਰ ਤੇ ਉਹ ਕਾਰਪੋਰੇਟ ਤੇ ਸਾਮਰਾਜੀ ਨੇ, ਤੇ ਦੂਸਰੇ ਪਾਸੇ ਪੰਜਾਬ ਦੇ, ਭਾਰਤ ਦੇ ਉਹ ਕਿਰਤੀ ਲੋਕ ਹੈ, ਮਜ਼ਦੂਰ ਹੈ, ਕਿਸਾਨ ਹੈ, ਵਿਦਿਆਰਥੀ ਹੈ, ਮੁਲਾਜ਼ਮ ਵਰਗ ਹੈ। ਉਹਨਾਂ ਦੇ ਉੱਪਰ ਉਹਨਾਂ ਸਾਮਰਾਜੀ ਨੀਤੀਆਂ ਦਾ ਹਮਲਾ ਹੈ। ਚੁਤਰਫੇ ਹਮਲੇ ਨੂੰ ਰੋਕਣ ਦੇ ਲਈ ਤੇ ਆਪਦੀ ਜ਼ਿੰਦਗੀ ਨੂੰ ਜਿਉਣ ਦੇ ਲਈ ਲੜਨ ਤੋਂ ਬਗੈਰ ਹੋਰ ਕੋਈ ਰਾਹ ਨਹੀਂ ਹੈਗਾ। ਇਹ ਸਾਡੇ ਸੰਘਰਸ਼ਾਂ ਨੇ ਸਥਾਪਿਤ ਕਰਤਾ ਕਿ ਚਾਹੇ ਨਰਿੰਦਰ ਮੋਦੀ ਇਹ ਕਹਿੰਦਾ ਸੀ ਕਿ ਇਹ ਕਾਲੇ ਤਿੰਨ ਕਾਨੂੰਨ ਵਾਪਸ ਨਹੀਂ ਹੋਣੇ, ਪਰ ਉੱਥੇ ਜਿਵੇਂ ਇਕੱਠ ਹੋਏ ਨੇ, ਵੱਡੀ ਗਿਣਤੀ ਦੇ ਵਿੱਚ ਔਰਤਾਂ ਗਈਆਂ ਨੇ, ਹੋਰ ਸਾਰੇ ਤਬਕਿਆਂ ਨੇ ਇਕੱਠੇ ਹੋ ਕੇ ਉਹ ਲੜਾਈ ਲੜ ਕੇ ਸਾਬਤ ਕੀਤਾ ਕਿ ਜਿਹੜੇ ਹਾਕਮ ਹੈ, ਇਹ ਲੋਕਾਂ ਤੋਂ ਵੱਡੇ ਨਹੀਂ ਹੋ ਸਕਦੇ। ਲੋਕ ਖਿੰਡੇ ਹੋਏ ਨੇ, ਪਾਟੇ ਹੋਏ ਨੇ ਜਾਤਾਂ ਤੇ ਧਰਮਾਂ ਦੇ ਵਿੱਚ, ਹੋਰ ਬਹੁਤ ਸਾਰੇ ਕਾਰਨਾਂ ਕਰਕੇ ਹਜੇ ਜਥੇਬੰਦ ਨਹੀਂ ਹੈਗੇ। ਜਦੋਂ ਇਹਨਾਂ ਲੋਕਾਂ ਨੂੰ ਜਥੇਬੰਦ ਕਰਕੇ ਇਹਨਾਂ ਹਕੂਮਤਾਂ ਦੀਆਂ ਉਹਨਾਂ ਨੀਤੀਆਂ ਦੇ ਖਿਲਾਫ ਲੜਾਉਣਾ ਹੈ, ਤਾਂ ਲੋਕਾਂ ਨੇ ਜਿੱਤਣਾ ਹੈ। ਪੰਜਾਬ ਸਰਕਾਰ ਚਾਹੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਉੱਪਰ ਜਾਬਰ ਹੱਲਾ ਲੈ ਕੇ ਆਈ ਹੈ, ਉਹਦਾ ਮੂੰਹ ਤੋੜ ਜਵਾਬ ਦੇਣ ਦੇ ਲਈ ਤੁਸੀਂ ਮੈਦਾਨ ਦੇ ਵਿੱਚ ਆਏ ਹੋ, ਪਰ ਇਹ ਜਾਬਰ ਹੱਲਾ ਉਹਨਾਂ ਨੇ ਸਾਰਿਆਂ ਤੇ ਵਿੱਢਿਆ ਹੋਇਆ ਹੈ। ਜੇ ਅੱਜ ਕਿਸਾਨ ਜ਼ਮੀਨਾਂ ਨੂੰ ਬਚਾਉਣ ਦੇ ਲਈ ਲੜਦੇ ਨੇ ਤਾਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾ ਰਿਹਾ ਹੈ, ਉਹਨਾਂ ਦੀਆਂ ਜ਼ਮਾਨਤਾਂ ਤੱਕ ਨਹੀਂ ਕੀਤੀਆਂ ਜਾ ਰਹੀਆਂ ਤੇ ਕਿਹਾ ਜਾ ਰਿਹਾ ਹੈ ਕਿ ਇਹ ਬਹੁਤ ਖਤਰਨਾਕ ਲੋਕ ਹੈ, ਇਹਨਾਂ ਨੂੰ ਜਿਹੜੀ ਲੋਕਾਂ ਦੀ ਸਪੋਰਟ ਹੈ, ਇਸ ਕਰਕੇ ਇਹਨਾਂ ਦੀਆਂ ਜ਼ਮਾਨਤਾਂ ਨਹੀਂ ਕੀਤੀਆਂ ਜਾ ਰਹੀਆਂ।
ਅਸੀਂ ਉਹਨਾਂ ਮਜ਼ਦੂਰਾਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ ਤੇ ਵੀਰਾਂ ਨੂੰ ਸਲੂਟ ਕਰਦੇ ਆਂ, ਉਹਨਾਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਨੇ ਆਂ ਕਿ ਭਰਾਵੋ, ਜਦੋਂ ਆਪਾਂ ਆਪਣੀ ਹੋਣੀ ਨੂੰ ਬਦਲਣ ਦੇ ਲਈ ਮੈਦਾਨ ਦੇ ਵਿੱਚ ਆਵਾਂਗੇ, ਸੰਘਰਸ਼ ਦਾ ਰਾਹ ਫੜਾਂਗੇ, ਫਿਰ ਇਹ ਜ਼ਬਰ ਸਾਡੇ ਤੇ ਹੋਣੇ ਐ। ਤੇ ਇਹਨਾਂ ਨੂੰ ਜ਼ਬਰਾਂ ਨੂੰ ਝੱਲ ਕੇ ਤੇ ਇਹਨਾਂ ਦਾ ਜਵਾਬ ਦੇਣ ਦੇ ਵਾਸਤੇ ਆਹ ਹੀ ਇੱਕੋ ਰਾਹ ਜੋ ਅੱਜ ਸੰਗਰੂਰ ਦੀ ਧਰਤੀ ਦੇ ਉੱਪਰ ਉਸ ਭਗਵੰਤ ਮਾਨ ਦੇ ਪਿੰਡ ਦੇ ਵਿੱਚ, ਏਰੀਏ ਦੇ ਵਿੱਚ ਉਹਨੂੰ ਦੱਸਣ ਆਏ ਐ ਕਿ ਭਗਵੰਤ ਮਾਨ, ਤੇਰੀ ਸਾਰੀ ਜੁੰਡਲੀ ਤੇ ਸਾਮਰਾਜੀ ਮੁਲਕਾਂ ਨੂੰ ਜਿਹੜੇ ਨੂੰ ਇੱਥੇ ਲਿਆ ਕੇ ਸਾਡੀਆਂ ਜ਼ਮੀਨਾਂ ਸੰਭਾਉਣੀਆਂ ਨੇ, ਸਾਡੇ ਕਾਰੋਬਾਰ ਖਤਮ ਕਰਨੇ ਨੇ, ਉਹਨਾਂ ਨੂੰ ਅਸੀਂ ਖਤਮ ਨਹੀਂ ਹੋਣ ਦੇਵਾਂਗੇ। ਇਸ ਇਕੱਠ ਨੂੰ ਹੋਰ ਵਧਾਉਣ ਦੇ ਲਈ ਜ਼ੋਰ ਲਾਵਾਂਗੇ। ਧੰਨਵਾਦ।